ਕਾਲਾ ਚਸ਼ਮਾ ਜੱਜਦਾ ਹੈ ਜੱਜਦਾ ਕਿ ਨਹੀਂ ਜੱਜਦਾ ਗੋੜੇ ਮੁਖੜੇ ਤੇ ਗੋੜੇ ਮੁਖੜੇ ਤੇ ਜੱਜਦਾ ਕਿ ਨਹੀਂ ਜੱਜਦਾ ਮੇਰੇ ਮੁਖੜੇ ਦੀ ਗੱਲ ਕਰ ਰਹੀ ਅੱਜ ਸੀਐਮ ਦਾ ਤਾਂ ਜੀ ਸੀਐਮ ਨੂੰ ਇਹੀ ਤਦੇ ਪਾ ਕੇ ਵਿਖਾਇਆ ਸੀਗਾ ਕਿ ਇੱਕ ਤਾਂ ਵਧੀਆ ਪਾਈਦੇ ਆ ਜੀ ਤੇ ਜਦ ਪਾਈਦੇ ਆ ਤੇ ਰਾਤ ਨੂੰ ਜਾਂ ਕਮਰੇ ਅੰਦਰ ਲਾ ਵੀ ਲਈਦੇ ਆ ਇਹ ਸ਼ੁਕਰ ਹੈ ਲਾ ਤੇ ਜੇ ਲਵ ਪ੍ਰੀਤ ਨੇ ਕੱਦਾਂ ਕੁਝ ਹੁਣ ਮਾਰਤਾ ਹੀ ਫੇਰ ਕੀ ਹੋ ਗਿਆ 10 ਦਿਨ ਦਾ ਭਾਈ ਚਲੋ ਛੱਡੋ ਇਹ ਗੱਲਾਂ ਨੂੰ ਹਾਲੋ ਔਨਰੇਬਲ ਵੈਸੇ ਤਾਂ ਆ ਆ ਸਾਹਮਣੇ ਗੇਟ ਆ ਜੀ ਪੰਜਾਬ ਪੁਲਿਸ ਲਾਈਨ ਪਟਿਆਲਾ ਹੁਣ ਮੈਨੂੰ ਤਾਂ ਨਿਕਲਣ ਵੇਲੇ ਵੀ ਤੁਸੀਂ ਘੇਰਿਆ ਹੋਇਆ ਮਤਲਬ ਕਿ ਪ੍ਰੈਸ ਦੇ ਇਹ ਸਾਰਾ ਜਿਹੜਾ মিডিਆ ਟ੍ਰਾਇਲ ਸਰਕਾਰ ਕਰਨਾ ਚਾਹੁੰਦੀ ਹੈ ਨਾ ਜੀ ਉਹਨਾਂ ਨੂੰ ਮੁਬਾਰਕ ਮੈਂ ਅੱਜ ਕਿਉਂ ਆਇਆ ਔਨਰੇਬਲ ਸੁਪਰੀਮ ਕੋਰਟ ਦੀਆਂ ਇਹ ਡਾਇਰੈਕਸ਼ਨ ਤੇ ਔਨਰੇਬਲ ਸੁਪਰੀਮ ਕੋਰਟ ਚ ਦਾਸ ਦਾ ਅਟੁੱਟ ਵਿਸ਼ਵਾਸ ਹੈ ਔਰ ਮੇਰਾ ਇਹ ਮੰਨਣਾ ਕਿ ਨਿਆਂਪਾਲਿਕਾ ਔਨਰੇਬਲ ਹਾਈ ਕੋਰਟ ਤੋਂ ਜਦੋਂ ਮੈਨੂੰ ਰਿਲੀਫ ਮਿਲੀ ਉਦੋਂ ਵੀ ਸਰਕਾਰ ਨੂੰ ਕੋਈ ਜਵਾਬ ਨਹੀਂ ਆਇਆ ਔਰ ਇਹ ਸੁਪਰੀਮ ਕੋਰਟ 'ਚ ਅੱਜ ਸਰਕਾਰ ਗਈ ਹੈ ਜ਼ਮਾਨਤ ਮੇਰੀ ਕੈਨਸਲ ਕਰਾਉਣ ਲਈ 3 ਸਾਲ ਲੱਗੇ ਜੀ ਇਹਨਾਂ ਨੂੰ ਇਸ ਕੰਮ ਤੇ ਲੱਗੇ ਆ ਔਰ ਤੁਸੀਂ ਹੈਰਾਨ ਹੋਵੋਗੇ ਕਿ ਕਰੋੜਾ ਅਰਬਾ ਰੁਪਈਆ 25 30 50 ਲੱਖ ਇੱਕ ਤਰੀਕ ਦਾ ਖਰਚਦੇ ਆ ਮੇਰੀ ਜ਼ਮਾਨਤ ਕੈਂਸਲ ਕਰਾਉਣ ਨੂੰ ਸਿਆਸੀਕਰਨ ਇਸ ਤਰੀਕੇ ਨਾਲ ਹੋ ਰਿਹਾ ਤੁਹਾਨੂੰ ਪਤਾ ਮਗਰ ਔਨਰੇਬਲ ਸੁਪਰੀਮ ਕੋਰਟ ਦੇ ਇਹ ਆਰਡਰ ਸਨ ਆਫਟਰ ਹਿਅਰਿੰਗ ਹੇਅਰਿੰਗ ਲਰਨਡ ਕਾਉਂਸਲ ਫॉर द ਪਾਰਟੀਆਂ and considering the detailed affidavit filed by the petitioner and its reply, we are of the view that respondent is required to join investigation. learned senior counsel for the respondent assures that the respondent, respondent shall appear on the date so fixed by this court. Whereby further investigation may be completed, and the interrogation, if any required, may be done by the concerned investigation investigating officer. Again, honourable court, in view of the above, we direct. दैट द रिस्पोंडेंट शैल अपीयर ऑन सैवनटीन मार्च दो हजार पच्ची एट इलेवन एम एट एस आई टी हेडकुआटर पटियाला ऑन द सेड डेट द इनवैसिगेशन बी कंप्लीटड बड़े ध्यान ऑनरेबल सुप्रीम कोर्ट की कह रही है कि कंप्लीट इनवैसटीगे और उस तो बाद फर्दर इंटेगेशन इज रिक्वायर्ड द रिस्पोंडेंट शैल अपेयर ऑन द नैक्सट डेट एट द सेम टाइम एंड शैल कोपरेट इन कंप्लीशन ऑफ द इनवैसिगेशन मतलब एक बारी नहीं पाँच बारी मैं धनवादी हाँ कि ऑनरेबल सुप्रीम कोर्ट ने कहा कि भाई इनवैसटीगे कंप्लीट करो और असी क्या से क्योंकि मिसलीडिंग फैक्ट रखे गए से ਆਨਰੇਬਲ ਸੁਪਰੀਮ ਕੋਰਟ ਚ ਬਾਈ ਦਾ ਗਵਰਨਮੈਂਟ ਏਜੀ ਸਾਹਿਬ ਵੱਲੋਂ ਕੀ ਇਹ ਜਵਾਬ ਨਹੀਂ ਦਿੰਦਾ ਜੀ ਦੇਖੋ ਤੁਸੀਂ ਉਹ ਚਾਰਟ ਮੰਗਾਇਓ ਜੀ ਮੇਰਾ ਤੁਸੀਂ ਇਸ ਗੱਲ ਨੂੰ ਬੇਖੂਬੀ ਜਾਣਦੇ ਕਿਉਂਕਿ ਜਿੰਨੀ ਕਵਾਰੀ ਮੈਂ ਆਉਣਾ ਉਨੀ ਕਾਰੀ ਤੁਸੀਂ ਆਉਨੇ ਮੈਨੂੰ ਜਿੰਨੀ ਵਾਰੀ ਵੀ ਸੱਦਿਆ ਔਰ ਇਹ ਚੌਥੀ ਸਿੱਟ ਹੋ ਗਈ ਜੀ ਮੈਂ ਹਰ ਸਿੱਟ ਕੋਲ ਪੇਸ਼ ਹੁੰਦਾ ਰਿਹਾ ਔਰ ਇਹ 2022 ਤੋਂ ਸਿਲਸਿਲਾ ਚੱਲ ਰਿਹਾ ਜੇ 2025 ਆ ਗਿਆ ਸੋ ਮੈਂ ਸ਼ੁਕਰਗੁਜ਼ਾਰ ਆ ਆਨਰੇਬਲ ਸੁਪਰੀਮ ਕੋਰਟ ਦਾ ਕਿ ਇਹਨਾਂ ਨੇ ਕਿਹਾ ਹੈ 17 ਵੱਧ ਤੋਂ ਵੱਧ 18 ਮਗਰ ਉਸ ਤੋਂ ਬਾਅਦ ਇਨਵੈਸਟੀਗੇਸ਼ਨ ਕਰੋ ਕੰਪਲੀਟ ਔਰ ਕੰਪਲੀਟ ਕਰਕੇ ਫਿਰ ਚਲਾਨ ਪੇਸ਼ ਕਰੋ ਇਸ ਲਈ ਮੈਨੂੰ ਬੜੀ ਤਸੱਲੀ ਹੋਊਗੀ ਖੁਸ਼ੀ ਹੋਊਗੀ ਕਿ ਜੇ ਇਸ ਆਨਰੇਬਲ ਸੁਪਰੀਮ ਕੋਰਟ ਦੇ ਆਦੇਸ਼ਾਂ ਨੂੰ ਸਰਕਾਰ ਇਨ ਬਿਨ ਪਾਲਨ ਕਰੇ ਕਿਉਂਕਿ ਜੇ ਨਹੀਂ ਕਰਦੀ ਤਾਂ ਫਿਰ ਇਹ ਅੱਗੇ ਉਹਦੇ ਚ ਲੀਗਲ ਇਮਪਲੀਕੇਸ਼ਨ ਕੀ ਹੋਊਗੀ ਸਮਾਂ ਹੁਣ ਤੇ ਦੱਸਾਂਗੇ ਮਗਰ ਮੈਂ ਕਿ ਚਾਰਟ ਬਣਾ ਕੇ ਲਿਆਇਆ ਤੁਸੀਂ ਵੇਖੋਗੇ ਉਹ ਦੋ ਸੇਟ ਹੋਰ ਸੀ ਮੈਨੂੰ 18 12 23 ਨੂੰ ਸੱਦਿਆ ਗਿਆ ਮੈਂ ਉਸ ਦਿਨ 7-8 ਘੰਟੇ ਲਾਏ ਜਦੋਂ ਦੂਜੇ ਦਫ਼ਤਰ 'ਚ ਤੁਸੀਂ ਨਾਲ ਹੀ ਆਉਂਦੇ ਸੀ ਜਦੋਂ ਚੀਨਾ ਸਾਹਿਬ ਆ ਲੋਗੋ નીચે ਕੱਟ ਮੜੇ ਉਸ ਤੋਂ ਬਾਅਦ 17 27 12 23 ਮੈਨੂੰ ਸੱਦਿਆ ਗਿਆ ਮੈਂ ਪਹਿਲਾਂ ਹੀ ਕਿਹਾ ਸੀਗਾ ਕਿ ਭਾਈ ਸ਼ਹੀਦੀ ਦਿਹਾੜੇ ਆ ਔਰ ਛੋਟੇ ਸ਼ਹਿਬਜ਼ਾਦੇ ਆ ਦਾ ਸ਼ਹੀਦੀ ਦਿਵਸ ਆ ਉਸ ਦਿਨ ਮੇਰੇ ਤੋਂ ਨਹੀਂ ਆਇਆ ਜਾਣਾ ਪਰ ਪਹਿਲਾਂ ਹੀ ਮਾਫੀ ਮੰਗੀ ਸੀ ਫਿਰ 30 12 23 ਨੂੰ ਮੈਂ ਫੇਰ ਅਪੀਅਰ ਹੋਇਆ ਤੁਸੀਂ ਵੀ ਮੇਰੇ ਨਾਲ ਉੱਥੇ ਸੀਗੇ ਹਾਜ਼ਰ ਉਸ ਤੋਂ ਬਾਅਦ ਉਹਨਾਂ ਦੀ ਰਿਟਾਇਰਮੈਂਟ ਤਰੀਕ ਤੇ ਵੀ ਪੇਸ਼ ਹੋਏ ਆਪਾਂ ਫਿਰ 16 1 24 ਮੈਂ ਫੇਰ ਅਪੀਅਰ ਹੋਇਆ ਫੇਰ 6324 ਨੂੰ ਅਪੀਅਰ ਹੋਇਆ ਫੇਰ ਮੇਰੀ ਇੱਕ ਤਾਰੀਖ ਸੀ 18 6 24 ਨੂੰ ਜਦੋਂ ਆਨਰੇਬਲ ਅ ਕੋਰਟ ਸ੍ਰੀ ਅਮਰitsar ਸਾਹਿਬ ਨੇ ਜਿੱਤੇ ਮੇਰਾ ਕੇਸ ਚੱਲਦਾ ਉੱਥੇ ਕਿਹਾ ਸੀਗਾ ਕਿ ਸੰਜੀਤ ਸਿੰਘ ਵਾਲਾ ਡਿਫਾਮੇਸ਼ਨ ਕੇਸ ਕਿ ਤੁਹਾਨੂੰ ਉੱਥੇ ਹਾਜ਼ਰ ਹੋਣਾ ਪੈਣਾ ਇਸ ਲਈ ਮੈਂ ਇੱਥੇ ਨਹੀਂ ਆ ਸਕਿਆ ਸੀ ਕਿ ਕੋਈ ਕੋਰਟ ਦਾ ਆਰਡਰ ਸੀ ਉਸ ਤੋਂ ਬਾਅਦ 18 7 ਨੂੰ ਇਹਨਾਂ ਨੇ ਅਗਲੇ ਦਿਨੀ ਮੈਨੂੰ ਫੇਰ 18 ਸੱਤ ਨੂੰ ਫੇਰ ਸੱਦਿਆ ਅ ਮਹੀਨੇ ਮਗਰੋਂ ਔਰ ਉਸ ਦਿਨ ਵੀ ਮੇਰੀਆ ਸੀਜੀਐਮ ਕੋਰਟ 'ਚ ਅ ਤਾਰੀਖ ਸੀ ਇਸ ਲਈ ਮੈਂ ਨਹੀਂ ਆ ਸਕਿਆ ਫਿਰ ਇਹਨਾਂ ਨੇ ਮੈਨੂੰ 20 ਸੱਤ ਨੂੰ ਫੇਰ ਸੱਦ ਲਿਆ ਜਦ ਕਿ ਮੈਂ ਕਿਹਾ ਵੀ ਸੀ ਕਿ 23 ਸੱਤ ਨੂੰ ਮੇਰਾ ਸੁਪਰੀਮ ਕੋਰਟ 'ਚ ਕੇਸ ਲੱਗਿਆ ਸੋ ਜਿਹੜੇ 23 ਸੱਤ ਨੂੰ ਸੁਪਰੀਮ ਕੋਰਟ ਜਾਣਾ ਮੈਂ ਜਾ ਕੇ ਤਿਆਰੀ ਵੀ ਤਾਂ ਕਰਾਉਂਗਾ ਇਸੇ ਤਰ੍ਹਾਂ 37 ਨੂੰ ਸਦਿਆ ਉਹ ਤੈਨ ਮੇਰੀ ਤਾਰੀਖ ਸੀ ਮੈਂ ਫੇਰ ਨਹੀਂ ਆ ਸਕਿਆ 8 8 ਨੂੰ ਮੈਂ ਫੇਰ ਆਇਆ 24 ਚ ਔਰ ਅੱਜ ਮੈਂ ਫੇਰ ਆਇਆ on the directions of supreme court ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਰਕਾਰ ਵੀ ਸੁਪਰੀਮ ਕੋਰਟ ਦੀ ਡਾਇਰੈਕਸ਼ਨ ਨੂੰ ਇਨ ਬਿਨ ਪਾਲਣਾ ਕਰੂਗੀ ਔਰ ਕੱਲ ਤੱਕ ਇਸ ਇਨਵੈਸਟੀਗੇਸ਼ਨ ਨੂੰ ਕੰਪਲੀਟ ਕਰੂਗਾ ਸਰ ਕੱਲ ਕਿੰਨੇ ਕਿੰਨੇ ਵਜੇ ਬੁਲਾਇਆ ਕੋਈ ਟਾਈਮ ਨਹੀਂ ਕਰ ਦਿੱਤਾ ਇਹ ਤਾਂ ਕੋਰਟ ਨਹੀਂ ਰੱਖਿਆ ਹੋਇਆ ਜੀ ਸਾਨੂੰ ਇਸ ਕੱਲ ਦੀ ਤਸੱਲੀ ਆ ਦੇਖੋ ਕਿ ਕੋਰਟ ਨੇ ਅਸੀਂ ਕੋਰਟ ਨੂੰ ਇਹ ਕਿਹਾ ਮੇਰੇ ਵਕੀਲਾਂ ਨੇ ਕਿ ਜਨਾਬ ਟਾਈਮ ਤੇ ਸਮਾਂ ਤੁਸੀਂ ਮੁਕਰਰ ਕਰ ਦੋ ਅਸੀਂ ਪਹੁੰਚਾਂਗੇ ਮਗਰ ਹਾਂ ਇਹ ਗੱਲ ਜ਼ਰੂਰ ਕਹਿ ਦਿਓ ਕਿ ਇਨਵੈਸਟੀਗੇਸ਼ਨ ਕੰਪਲੀਟ ਕਰ ਦੇਣ। ਵੇਖੋ ਮਜ਼ਾਕ ਨਹੀਂ ਆ ਬੇਨਤੀ ਸੁਣਿਓ ਬੇਨਤੀ ਸੁਣਿਓ। ਮਜ਼ਾਕ ਨਹੀਂ ਆ 2013 ਦੇ ਕੇਸ ਹੈ। ਕੇਸ ਤਾਂ ਕੋਟਾ 'ਚ ਨਿਬੜ ਗਏ। ਠੀਕ ਹੈ ਜੀ ਅੱਜ 2025 ਚੜ ਗਈ ਆ। ਔਰ ਮੇਰੇ ਤੇ ਜਦੋਂ 4 ਏ ਡੀ ਜੀ ਪੀ ਬਦਲ ਕੇ 3 ਡੀ ਜੀ ਪੀ ਬਦਲ ਕੇ ਏ ਜੀ ਬਦਲ ਕੇ ਇਹ ਕੇਸ ਦਰਜ ਹੋਇਆ ਝਟੋਪਾਦਿਆ ਤੋਂ ਉਸ ਸਮੇਂ ਨੂੰ ਵੀ 4 ਸਾਲ ਬੀਤ ਗਏ 21 ਦਾ ਸੀ ਅੱਜ 25 ਚੜ ਗਈ ਹੈ ਸੋ ਬਟ ਆਬਵੀਅਸਲੀ ਕੋਈ ਕੇਸ ਨੂੰ ਤੁਸੀਂ ਸਿਆਸੀ ਬਦਲਾਖੋਰੀ ਕਰਕੇ ਇੰਨਾ ਲੰਮਾ ਚਿਰ ਨਹੀਂ ਕਿਸੇ ਨਾਲ ਜੋ ਕੋਈ ਫੈਕਟਸ ਹੈ ਰੱਖੋ ਕਿਉਂਕਿ ਜਦੋਂ ਮੈਨੂੰ ਜ਼ਮਾਨਤ ਵੀ ਮਿਲੀ ਸੀ ਆਨਰੇਬਲ ਹਾਈ ਕੋਰਟ ਦੇ ਡਬਲ ਬੈਂਚ ਤੋਂ ਉਦੋਂ ਵੀ ਕਿਹਾ ਗਿਆ ਸੀਗਾ ਆਨਰੇਬਲ ਕੋਰਟ ਦੇ ਇਹ ਰਿਕਾਰਡ ਕੀਤਾ ਕਿ ਭਾਈ देयर ਇਜ਼ ਨੋ ਐਵਿਡੈਂਸ ਜਿਹੜਾ ਐਵੀਡੈਂਸ ਤੁਸੀਂ ਰੱਖ ਰਹੇ ਹੋ ਬਿਲਕੁਲ ਫਰੇਲ ਹੈ ਨਾਟ ਕ੍ਰੈਡੀਬਲ ਹੈ ਕੋਈ ਰਿਕਵਰੀ ਕੁਛ ਨਹੀਂ ਮਜ਼ਾਕ ਥੋੜੀਏ ਕਿ ਤੁਸੀਂ ਸਿਆਸੀ ਬਦਲਾਖੋਰੀ ਜੇ ਜੀਚੇ ਮਰਜੀ ਐਨਡੀਪੀਐਸ ਦੇ ਪਰਚੇ ਬਣਾ ਦਿਓਗੇ ਤੇ ਛੋਕ ਦਿਓਗੇ ਇਸ ਲਈ ਇਹ ਕੋਰਟ 'ਚ ਵੀ ਸੈਟਲ ਹੋਇਆ ਔਰ ਮੈਨੂੰ ਆਸ ਹੈ ਉਮੀਦ ਹੈ ਕਿ ਹੁਣ ਸਰਕਾਰ ਨੂੰ ਇਨਵੈਸਟੀਗੇਸ਼ਨ ਕੰਪਲੀਟ ਕਰਨੀ ਪੈਣੀ ਹੈ ਤੇ ਸਿਆਸਤ ਨਹੀਂ ਖੇਡ ਪਾਉਣਗੇ ਇਹੀ ਮੈਂ ਚਾਹੁੰਨਾ ਕੀ ਬੜੀ ਸਿਆਸਤ ਖੇਡ ਲਈ ਪਾਈ ਤਾਂ ਇੱਥੇ ਜਿਹੜੇ ਬੰਡੋਜਰ ਐਕਸ਼ਨ ਚੱਲ ਰਹੇ ਨੇ ਉਹਨੂੰ ਕਿਵੇਂ ਦੇਖਦੇ ਲਗਾਤਾਰ ਬੁਲਾਇਆ ਜਾ ਰਿਹਾ ਪਰ ਸਿੱਟਾ ਕੋਈ ਨਿਕਲ ਨਹੀਂ ਰਿਹਾ ਭਗਵਾਨ ਤਾਂ ਆਪਣੀ ਛਵੀ ਪਛਾਣ ਦੇ ਅੱਜ ਨਾ ਅੱਜ ਅੱਜ ਦੇਖੋ ਅੱਜ ਕੋਈ ਇਹ ਜੀ ਗੱਲ ਨਹੀਂ ਕਰਨ ਇਹ ਆਰਡਰ ਸੁਪਰੀਮ ਕੋਰਟ ਦੇ ਡਾਇਰੈਕਸ਼ਨਸ ਤੇ ਮੈਂ ਆਇਆ ਅਸੀਂ ਆਪਕਿਆ ਇਸ ਲਈ ਅੱਜ ਕੁਝ ਨਹੀਂ ਕਹਿਣਾ ਕੱਲ ਫੇਰ ਆਉਂਗੇ ਕੱਲ ਫੇਰ ਆਵਾਂਗੇ ਕੱਲ ਫੇਰ ਤੁਹਾਡੇ ਦਰਸ਼ਨ ਕਰਾਂਗੇ ਜੇ ਮੈਂ ਤਾਂ ਅੱਗੇ ਕਿਹਾ ਮੈਂ ਭਾਉ ਮੈਨੂੰ ਤਾਂ ਰਾਤ ਆਪਦੇ ਕੋਲ ਰੱਖੋ ਨਾ ਪਰ ਜਪੀਆਂ ਪਾ ਕੇ ਸੋਵਾਂਗੇ ਤੇ ਫਿਰ ਕੱਢ ਲਿਓ ਨੂੰ ਛੋੜ ਕਾਦੀ ਲਈ ਮਤਲਬ ਮੈਂ ਕਹਿੰਨਾ ਗੱਲ ਮੁੱਕੀ ਨਾ ਸੱਜਣ ਨਾਲ ਮੇਰੀ ਰਬਾਵੇ ਤੇਰੀ ਰਾਤ ਮੁੱਕ ਗਈ ਛੱਲਦਾ ਐਵੇਂ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਕਾਨੂੰਨ ਵਿਵਸਥਾ ਨੂੰ ਕਿਵੇਂ ਦੇਖ ਰਹੇ ਹੋ ਪੰਜਾਬ ਦੇ ਵਿੱਚ ਲਗਾਤਾਰ ਤੁਹਾਡੇ ਕਾਨੂੰਨ ਵਿਵਸਥਾ ਜੀ ਟੋਟਲ ਕੋਲਾਪਸ ਹੈ ਇਹਦਾ ਫੇਲਿਅਰ ਹੈ ਔਰ ਮੇਰੇ ਕਿਆ ਨਹੀਂ ਕੁਝ ਵੱਧ ਫੇਲੀਅਰ ਹੋ ਜਾਣਾ ਤੁਹਾਡੇ ਸਾਹਮਣੇ ਹੈ ਜਦੋਂ ਧਾਰਮਿਕ ਸਥਾਨਾਂ 'ਚ Hindu Sikh ਏਕਤਾ ਨੂੰ ਉੱਥੇ ਸ਼ਰੇਆਮ ਕਹਿ ਕੇ ਵਾਰਨਿੰਗ ਦੇ ਕੇ ਉਹ ਪੰਡਿਤ ਜੀ ਨੂੰ ਕਿਹਾ ਗਿਆ ਸੀਗਾ ਕਿ ਤੈਨੂੰ ਟਾਰਗੇਟ ਕਰਾਂਗੇ ਕਰਤਾ ਇਹ ਤੇ ਸ਼ੁਕਰ ਹੈ ਭੁੱਲਰ ਸਾਹਿਬ ਨੇ ਇੰਨੀ ਕਹਿ ਦਿੱਤਾ ਕਿ ਟਾਇਰ ਪਾਟਿਆ ਸੀ ਜਾਂ ਰੇਡੀਏਟਰ ਪਾਟਿਆ ਕਿਉਂਕਿ ਭੁੱਲਰ ਸਾਹਿਬ ਕਹਿ ਸਕਦੇ ਮਗਰ ਜਦੋਂ ਉਹ ਵੀਡੀਓ ਸਾਹਮਣੇ ਆ ਗਈ ਕਿ ਉਹਨੇ ਕਿਵੇਂ ਪਿੰਨ ਖਿੱਚਿਆ ਤੇ ਗਰਨੇਡ ਸਿੱਟਿਆ ਇਹ ਸ਼ੁਕਰਗੁਜ਼ਾਰ ਹੈ ਮੈਂ ਸੱਚੇ ਪਾਤਸ਼ਾਹ ਦਾ ਕਿ ਉਸ ਧਾਰਮਿਕ ਸਥਾਨ ਦਾ ਅੰਦਰ ਭਾਰਤਾਂ ਨੁਕਸਾਨ ਹੋਇਆ ਅੰਦਰ ਕੁਝ ਨਹੀਂ ਹੋਇਆ ਨੁਕਸਾਨ ਤੋਂ ਬਚਾਰ ਰਹਿ ਗਿਆ ਜਾਨੀ ਮਾਲੀ ਔਰ ਇਹ ਸੈਕਿੰਡ ਥਰਡ ਇਨਸੀਡੈਂਟ ਹੈ ਜਿੱਥੇ ਹਿੰਦੂ ਭਾਈਚਾਰੇ ਨੂੰ ਟਾਰਗੇਟ ਕੀਤਾ ਗਿਆ ਇਸ ਤੋਂ ਪਹਿਲਾਂ ਜੈਨਤੀਪੁਰ ਹੋਇਆ ਔਰ ਤੁਸੀਂ ਇਹ ਵੇਖ ਲਓ 15 15 ਗਰਨੇਡ ਅਟੈਕ ਹਮਲੇ ਹੋ ਗਏ ਜਿਹਨੂੰ ਪਹਿਲਾਂ ਸਰਕਾਰ ਕਹਿੰਦੀ ਰਹੀ ਹੈ ਦੈਟ ਦਿਸ ਇਜ਼ ਟਾਇਰ ਪਾਰਟਿਆ ਹੈ ਇਹ ਸਿਲੰਡਰ ਪਾਰਟਿਆ ਮਤਲਬ ਥੋਡੀ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕੀਤੀ ਹੁਣ ਤਾਂ ਜਦੋਂ ਸੀਸੀਟੀਵੀ ਫੁਟੇਜ ਹੀ ਸਾਹਮਣੇ ਆ ਗਈ ਹੈ ਤੇ ਫਿਰ ਇਹਨਾਂ ਨੂੰ ਲਾਜਵਾਬ ਨੇ ਇਸ ਲਈ ਟੋਟਲ ਕੋਲਾਪਸ ਹੈ ਜੀ ਲਾਅ ਐਂਡ ਆਰਡਰ ਦਾ ਔਰ ਜਿਹੜੇ ਪੁਲਿਸ ਦੇ ਅਧਿਕਾਰੀ ਸਾਹਿਬਾਨ ਨੇ ਸ੍ਰੀ ਅੰਮ੍ਰਿਤ ਸਰ ਸਾਹਿਬ ਜੇ ਕੱਲ ਤੁਸੀਂ ਉਹ ਵੀਡੀਓ ਵੇਖ ਹੀ ਲਈ ਆ ਜਿੰਨਾ ਜ਼ੋਰ ਉਹ ਕੇਜਰੀਵਾਲ ਨੂੰ ਤੇ ਭਗਵੰਤ ਮਾਨ ਨੂੰ ਮਾਰ ਮਾਰ ਸੰਗਤਾਂ ਨੂੰ ਮੱਥਾ ਟਿਕਾਉਣ ਤੇ ਲਾ ਰਹੇ ਆ ਇੰਨਾ ਹੀ ਜ਼ੋਰ ਕਿਤੇ ਭੁੱਲਰ ਸਾਹਿਬ ਲਾਅ ਐਂਡ ਆਰਡਰ ਤੇ ਦੇ ਦਨ ਧਿਆਨ ਤੇ ਮੈਂ ਸਮਝਦਾ ਜਾਨੀ ਮਾਲੀ ਨੁਕਸਾਨ ਤਾਂ ਲੋਕਾਂ ਦਾ ਬਚਾਅ ਹੋ ਸਕਦਾ ਹੈ 4 ਦਿਨਾਂ 'ਚ 4 ਇਨਸੀਡੈਂਟ ਹੋ ਗਏ ਉੱਥੇ ਜੂਲਰ ਦੇ ਪਹਿਲਾਂ ਗੋਲੀ ਮਾਰੀ ਉਹ ਬਸਾ ਬਚਿਆ ਬੰਦੂ ਉਹ ਗੋਲੀ ਫਾਸ ਗਈ ਮੈਨੂੰ ਲੱਗਦਾ ਜਾਂ ਉਹਨੂੰ ਵੱਜੀ ਨਹੀਂ ਉਸ ਤੋਂ ਅਗਲੇ ਦਿਨ ਦਰਬਾਰ ਸਾਹਿਬ 'ਚ ਕਿਵੇਂ ਉਸਨੇ ਰੌਡ ਨਾਲ ਅਟੈਕ ਕੀਤਾ ਬੰਮ ਸਿੱਟਤਾ ਔਰ ਹਟ ਵਾਲੇ ਨਹੀਂ ਰਹੇ ਔਰ ਸੀਐਮ ਸਾਹਿਬ ਇਤਿਵਾਰੇ ਕੁਝ ਕਹਿ ਨਹੀਂ ਰਹੇ ਹਾਂ ਇੱਕ ਕੱਲ ਦੀ ਵਧਾਈ ਆ ਮੇਰੇ ਮਨ ਨੂੰ ਬੜੀ ਤਸੱਲੀ ਆ ਮੈਨੂੰ ਬੜਾ ਘਾਉਮਾਉ ਹੁੰਦਾ ਸੀ ਕੀ ਸੀਐਮ ਨਾ ਬਦਲ ਜਨ ਸਿੱਤੇ ਸਾਡਾ ਐਡਾ ਪਿਆਰਾ ਸੱਜਣ ਉਹ ਤਾਂ ਅਗਲੇ 5 ਸਾਲ ਦਾ ਵੀ ਰਿਕਾਰਡ ਦੇ ਮੈਂ 5 ਸਾਲ ਦੀ ਵੀ ਗਰੰਟੀ ਦੇ ਗਈ ਅਗਲੇ ਜੀ ਉਹ ਤਾਂ ਜਦੋਂ ਕਿਸੇ ਨੂੰ ਟਕਾ ਕੇ ਠੋਕਣਾ ਹੁੰਦਾ ਨਾ ਫਿਰ ਅਹੀਂ ਕਹੀਦਾ ਹੁੰਦਾ ਇਹ ਤਾਂ ਸਮਝੋ ਕਿਉਂਕਿ ਮੈਂ ਸ਼ੁਭਚਿੰਤਕ ਆ ਮਾਨ ਸਾਹਿਬ ਦਾ ਮੈਂ ਤਾਂ ਉਹਨੂੰ ਕਹੂੰਗਾ ਹੁਣ ਬਾਊ ਕੋਲੋਂ ਬਾਜੀ ਜਿਹੜਿਆ ਸਾਹਿਬ ਜਿਹੜਾ ਬਾਊ ਨੇ ਐਡੇ ਲਬਜ ਤੇਰੇ ਲਈ ਵਰਤਤੇ ਨਾ ਕਿ ਅਗਲੇ 5 ਸਾਲ ਵੀ ਮੈਂ ਲਾਦਾ ਅਗਲੇ 24 ਘੰਟੇ ਵੀ ਸੌਖੇ ਕਢ ਲੈ ਤੇ ਚੰਗੇ ਰਹੇਗਾ ਕੋਈ ਗਿਆ ਰਿਆ ਕੀ ਦੇ ਕਰੇ ਰਿਆ ਕੀਤੇ ਘਰੇ ਡਾਕਟਰ ਨਿੱਜਰ ਸਾਹਿਬ ਦੇ ਘਰ ਰਿਆ ਜੀ ਨੂੰ ਭਗਵੰਤ ਮਾਨ ਨੇ ਲਾਤਾ ਸੀ ਆਪਦੀ ਵਜ਼ੀਰੀ ਤੋਂ ਡਾਇਰੈਕਟਲੀ ਨਹੀਂ ਮਗਰ ਅੰਦਰ ਖਾਤੇ মিডিਆ ਤੱਕ ਮੇਰੇ ਤੱਕ ਸੁਨੇਹ ਲਾਇਆ ਕਿ ਇਹਨਾਂ ਤੇ ਕ腐ਸ਼ਨ ਦੇ ਰੋਪ ਜਦ ਭਗਵੰਤ ਮਾਨ ਜੀ ਨੂੰ ਵਜ਼ੀਰੀ ਤੋਂ ਠਾ ਰਿਆ ਤੇ ਸੀ ਆਪਾ ਕੇਜਰੀਵਾਲ ਸਾਹਿਬ ਉਹਦੇ ਘਰੇ ਰਹਿ ਰਹੇ ਆ ਇਹਦੇ ਮੈਨੇ ਬਹੁਤ ਖਤਰਨਾਕ ਸਿੱਟੇ ਬਹੁਤ ਖਤਰਨਾਕ ਨਿਕਲ ਸਕਦੇ ਔਰ ਦੇਖੋ ਪਬਲਿਕ ਪਰਸਨਲੀ ਮੈਂ ਤਾਂ ਚਾਹੁੰਨਾ ਕਿ ਸੀਐਮ ਨੂੰ ਨਾ ਬਦਲੋ ਕਿਉਂਕਿ ਇਸ ਤੋਂ ਵਧੀਆ ਸੀਐਮ ਆਪੋਜੀਸ਼ਨ ਪਾਰਟੀਆਂ ਨੂੰ ਨਹੀਂ ਲੱਭ ਸਕਦਾ ਸੁਣੋ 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 ਜਿਹਨੇ ਦਿਨ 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 ਦਿਹਾੜੇ ਚੋਹਾਲ ਡੈਮ 'ਚ ਜੋ ਕੁਝ ਕਰ ਜੇ ਉਹ ਗਦੈਲੇ ਤੱਕ ਉਹਨੇ ਤਿੰਨ ਚਾਰ ਬਦਲਨੇ ਪਏਗੇ ਇਸ ਲਈ ਸਾਨੂੰ ਤਾਂ ਨਹੀਂ ਲੱਭ ਸਕਦਾ ਇਹ ਜਾ ਨਮੂਨਾ ਮਗਰ ਜੇ ਇਹ ਬਦਲ ਗਿਆ हां पंजाब ਦਾ ਜਰੂਰ ਨੁਕਸਾਨ ਹੈ ਜੇ ਪੰਜਾਬ ਦੇ ਲੋਕਾਂ ਪੱਖੋਂ ਵੇਖਾਂ ਅੱਜ ਪੰਜਾਬ 4 ਲੱਖ ਕਰੋੜ ਦਾ ਗਰਜਾਈ ਆ ਪੰਜਾਬ 'ਚ ਬੇਰੋਜ਼ਗਾਰੀ ਹੱਦ ਤੋਂ ਵੱਧ ਹੈ ਅੱਜ ਪੰਜਾਬ 'ਚ ਪੰਜਾਬ 'ਚ ਤਾਂ ਬਹੁਤ ਵੱਡਾ ਨੁਕਸਾਨ ਹੈ ਮੈਂ ਤਾਂ ਤਦੇ ਕਿਹਾ ਜੇ ਆਪੋਜੀਸ਼ਨ ਪਾਰਟੀ ਦੇ ਨਜ਼ਰੀਆ ਵੇਖੋ ਤੇ ਸਾਨੂੰ ਤਾਂ ਫਿਰ ਇਹ ਜਿਹਾ ਹੀ ਸੂਟ ਕਰੂਗਾ ਤਦੇ ਅਸੀਂ ਆਪਦੀ ਗੱਲ ਰੱਖ ਪਾਵਾਂਗੇ ਕੋਈ ਸਿਆਣਾ ਬੰਦਾ ਆ ਗਿਆ ਇਓ ਜੇ ਸਭਾ ਵੀ ਕੰਮ ਠੀਕ ਠਾਕ ਕਰਨ ਲੱਗ ਜੂ ਤੇ ਸਾਡੇ ਲਈ ਤਾਂ ਮੁਸ਼ਕਿਲ ਹੈ। ਅਕਾਲੀ ਦਲ ਦਾ ਜਿਹੜਾ ਬਵਾਦ ਬਣਿਆ ਸੀਗਾ ਜੀ ਉਹ ਦੂਜੀ ਸਾਹਿਬ ਕਹਿੰਦਾ ਜੀ ਖਵਾਰਾਂ ਦੇ ਵਿੱਚ ਅੱਜ ਵੀ ਪੂਰੇ ਬਿਆਨ ਲੱਗੇ ਪਏ ਨੇ ਕਹਿੰਦਾ ਪੂਰਾ ਪੇਜ ਆ ਜੀ ਕਹਿੰਦੇ 3 ਸਾਲ ਬੇਮਿਸਾਲ ਕਹਿੰਦਾ ਸਾਡਾ ਜੀ ਪੂਰਾ ਨਹੀਂ ਕੰਮ ਬੋਲਦਾ ਕਿ ਆਜ ਕੇ ਕੰਮ ਬੋਲਦਾ ਕਿ ਕੰਮ ਬੋਲਦਾ ਨਹੀਂ ਪੜਿਆ ਮੈਂ ਧਿਆਨ ਨਾਲ ਉੱਤੇ ਲਿਖਿਆ ਕੀ ਸੀ। ਮਜੀਠੀਏ ਸਾਹਿਬ ਕੰਮ ਬੋਲਦਾ ਕਿ ਕੰਮ ਬੋਲਦਾ ਕੀ ਬੋਲਦਾ ਮਜੀਠੀਏ ਸਾਹਿਬ ਇੱਕ ਅਕਾਲੀ ਦਲ ਨਾਲ ਜਿਹੜਾ ਕਹਿੰਦਾ ਪਤਾ ਨਹੀਂ ਉਹ ਪੜਾਈ ਜਿਹੜਾ ਉਹ ਕੀ ਲਿਖਿਆ ਪਹਿਲੇ ਪੇਜ ਤੇ ਕੀ ਰੌ ਕੀ ਲਿਖਿਆ ਪਤਾ ਨਹੀਂ ਕਾਦੀ ਰੌਸ਼ਨੀ ਉਹਦੇ ਮਜੀਠੀਆ ਸਾਹਿਬ ਇੱਕ ਜਿਹੜਾ ਅਕਾਲੀ ਦਲ ਨਾਲ ਬਵਾਦ ਬਣਿਆ ਸੀਗਾ ਉਸ ਨੂੰ ਕਿਵੇਂ ਦੇਖਦੇ ਹੋ ਕੀ ਹੁਣ ਅਕਾਲੀ ਦਲ ਚ ਸਭ ਕੁਝ ਠੀਕ ਹੈ ਕਿਉਂਕਿ ਭੁੰਦਰ ਸਾਹਿਬ ਨੇ ਇੱਥੋਂ ਤੱਕ ਕਹਿਤਾ ਸੀਗਾ ਕਿ ਇੱਥੇ ਛੋਟਾ ਚੈਨਲ ਕਿਹੜਾ NRI TV ਚੈਨਲ ਆ ਸਰ ਆ NRI ਚ ਸਭ ਠੀਕ ਆ ਤੁਹਾਡੇ ਸਭ ਠੀਕ ਹੈ ਜੀ ਬਸ ਮੈਂ ਡੋਨਟ ਵਰੀ ਤੁਸੀਂ ਆਪ ਦਾ ਫਿਕਰ ਕਰਨਾ ਅਸੀਂ ਆਪ ਦਾ ਫਿਕਰ ਕਰਾਂਗੇ ਸਵਾਰੀ ਆਪ ਦੇ ਸਮਾਨ ਲਈ ਆਪ ਜ਼ਿੰਮੇਵਾਰ ਹੈ ਡੋਨਟ ਵਰੀ ਸਟੇ ਹੈਪੀ ਫਟੇਦਾਰ ਨੂੰ ਹਟਾਉਣਾ ਕੀ ਸਮਝਦੇ ਕਦਮ ਤੁਸੀਂ ਨਾ ਜੀ ਅੱਜ ਦੀ ਡੇਟ ਹੈ ਅੱਜ ਇਹ ਕਿੱਥੇ ਖੜੇ ਹੋ ਤੁਸੀਂ ਪੜੋ ਪੜ ਕੇ ਸੁਣਾਓ ਲਾਈਨ ਪਟਿਆਲਾ ਚਲੋ ਸਰ ਦੱਸ ਤੂੰ ਸਾਡਾ ਅੱਜ ਸੁਪਰੀਮ ਕੋਰਟ ਦੇ ਆਰਡਰਾਂ ਤਹਿਤ ਇੱਥੇ ਆਈਆਂ ਤੁਸੀਂ ਗੱਲ ਨੂੰ ਸਮਝੋ ਨਾ ਦਾਸ ਭੱਜ ਚੱਲਿਆ ਨਾ ਤੁਹਾਨੂੰ ਕੁਝ ਹੋ ਚੱਲਿਆ ਹਾਂ ਇਹ ਤੁਸੀਂ ਥੋੜਾ ਬਚ ਪੁੱਛ ਕੇ ਪਬਲਿਕ ਚ ਫਿਰਿਆ ਕਰੋ ਤੇ ਬੰਮ ਕੋਈ ਪਤਾ ਨਹੀਂ ਕੌਣ ਕਿੱਧਰੋਂ ਚਰਾ ਦੇ ਰੱਬ ਤੁਹਾਨੂੰ ਲੰਬੀਆਂ ਉਮਰਾਂ ਬਖਸ਼ੇ ਤੰਦਰੁਸਤੀ ਬਖਸ਼ਿਸ਼ ਕਰੇ ਮਗਰ ਜੀ ਦਾ ਰਾਜ ਹੈ ਨਾ ਉਹ ਬੰਦਾ ਬਹੁਤ ਨਲਾਇਕ ਜੈ। ਇੱਕ ਰਾਜਾ ਨਿੱਕੇਲੇ ਪ੍ਰਤਾਪ ਆਜਵਾ ਕਰਾਏ। ਆ ਜੈਨਕਾ ਲਾਈਆਂ ਸੀ ਤੁਹਾਨੂੰ ਵਿਖਾਉਣ ਵਾਸਤੇ ਕਿ ਕਾਲਾ ਚਸ਼ਮਾ ਜੱਜਦਾ ਕਿ ਨਹੀਂ ਜੱਜਦਾ। ਔਰ ਤੁਹਾਨੂੰ ਤਾਂ ਪਾ ਕੇ ਵਿਖਾਈਆਂ ਸੀ ਜੇ ਪੌਣੀਆਂ ਇਸਤੀ ਬਤੰਦਰਾ ਤੇ ਚਿੰਗੀਆਂ ਪਾ ਲੈਂਦਾ ਮੈਂ ਆਪਦੀਆਂ ਲੈ ਕੇ ਆਈ। ਜੇ ਤੁਹਾਡੇ ਚੋਂ ਕਿਸੇ ਦਾ ਉਹਦੇ ਨਾਲ ਪਿਆਰ ਹੈ ਤਾਂ ਮੇਰੀਆਂ ਦੇ ਦਿਓ। ਅਗਲੀ ਯਾਰੀ ਕੁਸਹੁਣ ਲੱਗੇ ਤੇ ਦਾਸ ਦੀਆਂ ਐਨਕਾ ਪਾਵੇ ਵੇਖੇ ਫਿਰ ਦੁਨੀਆ ਕਿੰਡੀ ਸੋਣੀ ਦੇ। ਥੈਂਕ ਯੂ।